ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਜ਼ਰ ਹਾਂ ਨਵੀਂ ਵੀਡੀਓ ਲੈ ਕੇ। ਆਪਾਂ ਕਹਾਣੀ ਪੜ੍ਹ ਰਹੇ ਹਾਂ ਵਾਇਆ ਸਪੇਨ ਮੌਤ ਦਾ ਰੇਗਿਸਤਾਨ। ਚਰਨਜੀਤ ਸਿੰਘ ਸੁੱਜੋਂ ਦੀ ਲਿਖੀ ਹੋਈ ਇਹ ਘਟਨਾ ਹੈ। ਉਹਨਾਂ ਦੇ ਖੁਦ ਨਾਲ ਇਹ ਘਟਨਾ ਵਾਪਰੀ ਹੈ ਜਦੋਂ ਉਹ ਭਾਰਤ ਤੋਂ ਸਪੇਨ ਗਏ। ਅਸੀਂ ਇੱਥੋਂ ਤੱਕ ਕਹਾਣੀ ਪੜ੍ਹ ਚੁੱਕੇ ਹਾਂ ਕਿ ਜਦੋਂ ਅਸੀਂ ਤੁਰਦੇ ਤਾਂ ਸਾਡੀ ਭੁੱਖ ਪਿਆਸ ਹੋਰ ਵੱਧਦੀ ਜਾਂਦੀ। ਨਾ ਸਾਡੇ ਕੋਲ ਕੁਝ ਖਾਣ ਨੂੰ ਸੀ ਤੇ ਨਾ ਕੁਝ ਪੀਣ ਨੂੰ। ਉੱਤੋਂ ਰੇਤਾ ਵਿੱਚ ਤੁਰਨਾ ਬਹੁਤ ਮੁਸ਼ਕਲ ਸੀ। ਇਸ ਤੋਂ ਅੱਗੇ ਅੱਜ ਆਪਾਂ ਇਹ ਕਹਾਣੀ ਪੜ੍ਹਾਂਗੇ। ਅਸੀਂ ਪਾਣੀ ਨੂੰ ਬਹੁਤ ਤਰਸਦੇ ਸੀ। ਕੁਲਵਿੰਦਰ ਭਾਜੀ ਵੀ ਫੇਰ ਡਿੱਗ ਪਏ। ਹੁਣ ਭਾਜੀ ਦਾ ਇੰਨਾ ਬੁਰਾ ਹਾਲ ਸੀ ਕਿ ਉਹਨਾਂ ਕੋਲੋਂ ਪਾਣੀ ਵੀ ਨਹੀਂ ਸੀ ਕਹਿ ਹੁੰਦਾ, ਬਸ ਇਸ਼ਾਰਾ ਹੀ ਕਰਦੇ ਸਨ। ਸਾਡੇ ਸਾਰਿਆਂ ਦੇ ਮੂੰਹ ਸੁੱਕੇ, ਬੁੱਲ੍ਹਾਂ ਤੇ ਝੱਗ ਤੇ ਰੰਗ ਕਾਲੇ ਪਏ ਹੋਏ ਸਨ। ਸਾਨੂੰ ਅਜੇ ਬੈਠਿਆਂ ਨੂੰ ਥੋੜ੍ਹਾ ਚਿਰ ਹੀ ਹੋਇਆ ਸੀ ਕਿ ਸਾਨੂੰ ਗੋਲੀ ਚੱਲਣ ਦੀ ਆਵਾਜ਼ ਆਈ। ਅਸੀਂ ਸਾਰੇ ਡਰ ਗਏ ਤੇ ਸੋਚਿਆ ਕਿ ਜਿਹੜੇ ਵੀਰ ਬਾਰਡਰ ਤੇ ਪਾਣੀ ਲੈਣ ਗਏ ਸੀ, ਲੱਗਦਾ ਉਹ ਮਾਰੇ ਗਏ। ਅਸੀਂ ਬਹੁਤ ਘਬਰਾਏ ਹੋਏ ਸੀ ਪਰ ਬੇਵੱਸ ਸੀ। ਅਸੀਂ ਰਾਤ ਬੈਠ ਕੇ ਹੀ ਕੱਟੀ ਤੇ ਸਵੇਰੇ ਫੇਰ ਖੂਹੀ ਲੱਭਣੀ ਸ਼ੁਰੂ ਕੀਤੀ। ਲੱਭਦਿਆਂ ਲੱਭਦਿਆਂ ਨੌ ਵੱਜ ਗਏ ਪਰ ਖੂਹੀ ਨਾ ਲੱਭੀ। ਇੰਨੇ ਚਿਰ ਨੂੰ ਸਾਨੂੰ ਇੱਕ ਗੱਡੀ ਦੀ ਆਵਾਜ਼ ਸੁਣਾਈ ਦਿੱਤੀ। ਸਾਡੀ ਆਸ ਦੀ ਕਿਰਨ ਫਿਰ ਜਾਗੀ। ਕਾਲੇ ਨੇ ਪਹਾੜ ਉੱਪਰ ਚੜ੍ਹ ਕੇ ਵੇਖਿਆ ਤਾਂ ਕਹਿੰਦਾ, ਭਾਜੀ ਅਜੇ ਗੱਡੀ ਬਹੁਤ ਦੂਰ ਆ। ਅਸੀਂ ਸੋਚਿਆ ਸ਼ਾਇਦ ਸਾਡਾ ਡੌਂਕਰ ਸਾਨੂੰ ਲੱਭ ਰਿਹਾ ਹੋਵੇਗਾ। ਉਤਸ਼ਾਹ ਵਿੱਚ ਮੈਂ ਤੇ ਧਰਮਿੰਦਰ ਗੱਡੀ ਵੱਲ ਨੂੰ ਭੱਜੇ ਸੰਪਰਕ ਬਣਾਉਣ ਲਈ। ਅੱਧਾ ਗਿਲਾਸ ਤੇ ਨਾਲ ਹੱਥ ਵਿੱਚ ਖਾਲੀ ਕੈਨੀਆਂ ਲੈ ਕੇ ਅਸੀਂ ਗੱਡੀ ਦੀ ਭਾਲ ਵਿੱਚ ਤੁਰ ਪਏ। ਅਸੀਂ ਨੌ ਵਜੇ ਦੇ ਤੁਰੇ ਬਾਰਾਂ ਵੱਜ ਗਏ। ਅਖੀਰ ਅਸੀਂ ਇੱਕ ਰੇਤ ਦੀ ਪਹਾੜੀ ਉੱਤੇ ਚੜ੍ਹ ਕੇ ਬੈਠ ਗਏ। ਅਸੀਂ ਥੱਕੇ ਹੋਏ ਸੀ। ਆਪਸ ਵਿੱਚ ਗੱਲਾਂ ਕਰਨ ਦੀ ਬਜਾਏ ਅਸੀਂ ਵਾਹਿਗੁਰੂ ਦਾ ਸਿਮਰਨ ਕਰਨ ਲੱਗੇ। ਮੈਂ ਤੇ ਧਰਮਿੰਦਰ ਪਿੱਠ ਜੋੜ ਕੇ ਪਹਾੜੀ ਉੱਤੇ ਬੈਠੇ ਸੀ ਕਿ ਕੋਈ ਸਾਨੂੰ ਚਿੜੀ ਪੰਛੀ ਹੀ ਦਿਸ ਜਾਵੇ। ਪਹਾੜੀ ਉੱਤੇ ਬੈਠਿਆਂ ਅਚਾਨਕ ਸਾਨੂੰ ਸਾਡੇ ਤੋਂ ਅੱਧਾ ਕਿਲੋਮੀਟਰ ਦੂਰ ਇੱਕ ਲੈਂਡ ਕਰੂਜ਼ਰ ਗੱਡੀ ਆਉਂਦੀ ਦਿਸੀ। ਨਾਲ ਇੱਕ ਛੋਟਾ ਜਿਹਾ ਚੌਦਾਂ ਪੰਦਰਾਂ ਸਾਲ ਦਾ ਮੁੰਡਾ ਸੀ। ਮੈਂ ਧਰਮਿੰਦਰ ਨੂੰ ਕਿਹਾ, ਭੱਜ ਲੈ ਕੈਨੀਆਂ ਲੈ ਕੇ। ਧਰਮਿੰਦਰ ਬੂਟ ਛੱਡ ਕੇ ਦੋਵੇਂ ਕੈਨੀਆਂ ਲੈ ਕੇ ਭੱਜ ਪਿਆ। ਉਹਨਾਂ ਕੋਲ ਪਹਿਲਾਂ ਹੀ ਜਾ ਪਹੁੰਚਿਆ ਤੇ ਗੱਡੀ ਅੱਗੇ ਗੋਡਿਆਂ ਭਾਰ ਬੈਠ ਕੇ ਕੈਨੀਆਂ ਵਿਖਾ ਕੇ ਰੋਣ ਲੱਗ ਪਿਆ। ਮੈਂ ਧਰਮਿੰਦਰ ਦੇ ਬੂਟ ਫੜ ਕੇ ਪਿੱਛੇ ਆ ਰਿਹਾ ਸੀ ਤੇ ਕਹਿ ਰਿਹਾ ਸੀ ਕਿ ਇਸ ਨੂੰ ਜਾਣ ਨਾ ਦਵੀਂ। ਧਰਮਿੰਦਰ ਮਈਆ ਮਈਆ ਕਹਿੰਦਾ ਉਸ ਨੂੰ ਇਸ਼ਾਰੇ ਕਰ ਰਿਹਾ ਸੀ। ਇੰਨੇ ਚਿਰ ਨੂੰ ਮੈਂ ਵੀ ਉੱਥੇ ਪਹੁੰਚ ਗਿਆ। ਗੱਡੀ ਚਲਾਉਣ ਵਾਲੇ ਨੇ ਜਦ ਮੈਨੂੰ ਵੇਖਿਆ ਤਾਂ ਗੱਡੀ ਵਿੱਚੋਂ ਬਹੁਤ ਵੱਡਾ ਲੋਹੇ ਦਾ ਪੈਪ ਕੱਢ ਲਿਆ ਤੇ ਆਪਣੀ ਭਾਸ਼ਾ ਵਿੱਚ ਕੁਝ ਕਹਿਣ ਲੱਗਾ। ਮੈਂ ਵੀ ਗੋਡਿਆਂ ਭਾਰ ਬੈਠ ਕੇ ਮਈਆ ਅੱਬਾ ਮਈਆ ਅੱਲਾ ਪਾਣੀ ਕਹਿਣ ਲੱਗਾ। ਉਸ ਨੂੰ ਯੂਰੋ ਦਿੰਦਿਆਂ ਮੈਂ ਤਰਲੇ ਵਿੱਚ ਕਿਹਾ ਕਿ ਸਾਨੂੰ ਪਾਣੀ ਦੇ ਦਿਓ। ਉਸ ਨੇ ਸਾਨੂੰ ਰੱਜ ਕੇ ਪਾਣੀ ਪਿਆਇਆ ਤੇ ਮੇਰੀ ਕੈਨੀ ਵੀ ਭਰ ਦਿੱਤੀ। ਮੈਂ ਉਸ ਨੂੰ ਅਰਬੀ ਭਾਸ਼ਾ ਵਿੱਚ ਦੱਸਿਆ ਕਿ ਸਾਡੇ ਨਾਲ ਦੇ ਬੰਦੇ ਵੀ ਪਹਾੜੀ ਕੋਲ ਬੈਠੇ ਆ। ਮੈਂ ਕਿਹਾ ਸਾਨੂੰ ਮਾਰਕੀਟ ਲੈ ਜਾ। ਉਹ ਕਹਿੰਦਾ ਮੈਂ ਆਪਣੇ ਊਠ ਛੱਡ ਆਵਾਂ, ਫਿਰ ਤੁਹਾਨੂੰ ਸ਼ਾਮ ਨੂੰ ਛੇ ਵਜੇ ਲੈ ਜਾਵਾਂਗਾ। ਅਸੀਂ ਉਸ ਵੱਲੋਂ ਕੀਤੇ ਵਾਅਦੇ ਦੀ ਤਸੱਲੀ ਲੈ ਕੇ ਵਾਪਸ ਪਹਾੜੀ ਵੱਲ ਤੁਰ ਪਏ। ਅਸੀਂ ਚਾਰ ਵਜੇ ਵਾਪਸ ਪਹਾੜੀ ਕੋਲ ਪਹੁੰਚੇ ਤੇ ਉਤਸ਼ਾਹ ਨਾਲ ਆਪਣੇ ਸਾਥੀਆਂ ਨੂੰ ਸਾਰੀ ਗੱਲ ਦੱਸੀ ਤੇ ਕਿਹਾ ਤੁਸੀਂ ਰੱਜ ਕੇ ਪਾਣੀ ਪੀਓ, ਆਪਾਂ ਨੂੰ ਕਿਸੇ ਬੰਦੇ ਨੇ ਸ਼ਾਮਾਂ ਨੂੰ ਦੂਸਰੇ ਦੇਸ਼ ਲੈ ਜਾਣਾ ਵਾ। ਅਸੀਂ ਛੇ ਵਜੇ ਅੱਗ ਬਾਲ ਕੇ ਸੇਕਣ ਲੱਗੇ ਤੇ ਸੋਚਿਆ ਕਿ ਅੱਗ ਵੇਖ ਕੇ ਭਾਈ ਸਾਨੂੰ ਲੈਣ ਆਵੇਗਾ, ਪਰ ਸੱਤ ਵੱਜ ਗਏ, ਗੱਡੀ ਵਾਲਾ ਆਇਆ ਹੀ ਨਹੀਂ। ਅਸੀਂ ਰੋਣ ਹੱਕੇ ਹੋ ਗਏ ਕਿ ਗੱਡੀ ਵਾਲਾ ਸਾਨੂੰ ਝੂਠ ਬੋਲ ਗਿਆ।
ਸਾਡੇ ਬਾਕੀ ਵੀਰ ਸਾਡੇ ਤੇ ਖਿਝਣ ਲੱਗੇ ਕਿ ਤੁਸੀਂ ਜਾਣ ਕਿਉਂ ਦਿੱਤਾ, ਤੁਸੀਂ ਉਸ ਕੋਲੋਂ ਗੱਡੀ ਖੋਹ ਲੈਣੀ ਸੀ। ਫਿਰ ਅਸੀਂ ਸੋਚਿਆ ਕਿ ਗੱਡੀ ਵਾਲਾ ਜਿਸ ਸਾਈਡ ਤੋਂ ਊਠ ਲੈ ਕੇ ਆਇਆ ਸੀ, ਉਸ ਸਾਈਡ ਜ਼ਰੂਰ ਕੋਈ ਖੂਹ ਹੋਵੇਗਾ। ਅਸੀਂ ਖੂਹ ਦੀ ਤਲਾਸ਼ ਕਰਨੀ ਸ਼ੁਰੂ ਕਰ ਦਿੱਤੀ। ਅਸੀਂ ਇੱਕ ਪਹਾੜੀ ਦੀ ਨਿਸ਼ਾਨੀ ਰੱਖ ਕੇ ਤੁਰਨਾ ਸ਼ੁਰੂ ਕਰ ਦਿੱਤਾ। ਕਈ ਵਾਰ ਸਾਡੇ ਨਾਲ ਰਾਤ ਨੂੰ ਇਦਾਂ ਹੁੰਦਾ ਸੀ ਕਿ ਸਾਨੂੰ ਭੁੱਲ ਜਾਂਦਾ ਸੀ ਕਿ ਅਸੀਂ ਕਿੱਧਰ ਨੂੰ ਜਾਣਾ ਹੈ, ਫਿਰ ਘੁੰਮ ਘੁਮਾ ਕੇ ਵਾਪਸ ਉੱਥੇ ਹੀ ਪਹੁੰਚ ਜਾਂਦੇ ਸੀ। ਫਿਰ ਅਸੀਂ ਨਿਸ਼ਾਨੀ ਰੱਖਣੀ ਸ਼ੁਰੂ ਕੀਤੀ ਕਿ ਜਿੱਧਰ ਨੂੰ ਜਾਣਾ ਹੁੰਦਾ ਸੀ, ਉੱਧਰ ਨੂੰ ਅਸੀਂ ਲੱਤਾਂ ਕਰਕੇ ਸੌਂਦੇ ਸੀ। ਅਸੀਂ ਸਾਰੀ ਰਾਤ ਤੁਰ ਕੇ ਦੂਸਰੀ ਪਹਾੜੀ ਕੋਲ ਪਹੁੰਚੇ। ਯਕੀਨ ਨਹੀਂ ਸੀ ਹੁੰਦਾ ਅਸੀਂ ਇੰਨਾ ਕਿਸ ਤਰ੍ਹਾਂ ਤੁਰ ਲੈਂਦੇ ਹਾਂ। ਅਸੀਂ ਉੱਥੇ ਖੂਹੀ ਲੱਭਣੀ ਸ਼ੁਰੂ ਕੀਤੀ। ਕੋਲ ਅੱਧੀ ਕੈਨੀ ਪਾਣੀ ਦੀ ਸੀ ਤੇ ਅਸੀਂ ਉਸ ਨੂੰ ਸਾਂਭ-ਸਾਂਭ ਰੱਖ ਰਹੇ ਸੀ, ਕਿਉਂਕਿ ਪਤਾ ਨਹੀਂ ਸੀ ਕਿ ਅਸੀਂ ਸਾਰਿਆਂ ਨੇ ਇਸ ਕੈਨੀ ਨਾਲ ਕਿੰਨੇ ਦਿਨ ਜਿਉਣਾ ਸੀ। ਸੋ ਅਸੀਂ ਖੂਹੀ ਲੱਭਦੇ ਰਹੇ, ਪਰ ਸਾਨੂੰ ਖੂਹੀ ਨਾ ਲੱਭੀ। ਥੱਕ ਹਾਰ ਕੇ ਅਸੀਂ ਨੌ ਕੁ ਵਜੇ ਇੱਕ ਕੰਡਿਆਂ ਵਾਲੀ ਕਿੱਕਰ ਥੱਲੇ ਬੈਠ ਗਏ। ਬੈਠੇ ਬੈਠੇ ਅਸੀਂ ਇੱਕ ਕਾਂ ਪਹਾੜੀ ਪਿੱਛੇ ਜਾਂਦਾ ਵੇਖਿਆ। ਇਹ ਵੇਖ ਕੇ ਅਸੀਂ ਬਹੁਤ ਖੁਸ਼ ਹੋਏ ਕਿ ਪਹਾੜੀ ਪਿੱਛੇ ਜ਼ਰੂਰ ਖੂਹੀ ਹੋਵੇਗੀ। ਅਸੀਂ ਭੱਜ ਕੇ ਪਹਾੜੀ ਪਿੱਛੇ ਗਏ ਤੇ ਇੱਧਰ ਉੱਧਰ ਵੇਖਿਆ, ਪਰ ਖੂਹੀ ਕਿਧਰੇ ਨਹੀਂ ਸੀ। ਅਸੀਂ ਥੱਕ ਹਾਰ ਕੇ ਫਿਰ ਬੈਠ ਗਏ। ਆਉਂਦਿਆਂ ਨੂੰ ਸਾਡੇ ਨਾਲ ਦੇ ਬੰਦੇ ਪਹਾੜੀ ਵਿੱਚ ਵੜ ਕੇ ਬੈਠੇ ਹੋਏ ਸਨ। ਸਾਡਾ ਜਦੋਂ ਗਰਮੀ ਨਾਲ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਤਾਂ ਅਸੀਂ ਰੇਤਾ ਵਿੱਚ ਟੋਇਆ ਪੁੱਟ ਕੇ ਸਾਰੇ ਕੱਪੜੇ ਲਾਹ ਕੇ ਨੰਗੇ ਹੋ ਕੇ ਵਿੱਚ ਲੰਮੇ ਪੈ ਜਾਂਦੇ ਸੀ। ਇਸ ਨਾਲ ਸਾਨੂੰ ਕਾਫੀ ਆਰਾਮ ਮਿਲਦਾ ਤੇ ਰੇਤਾ ਠੰਡੀ ਹੋਣ ਕਰਕੇ ਕਾਫੀ ਰਾਹਤ ਮਹਿਸੂਸ ਹੁੰਦੀ। ਹੁਣ ਰੱਬ ਕੋਲੋਂ ਅਸੀਂ ਮੌਤ ਮੰਗ ਰਹੇ ਸੀ ਕਿ ਰੱਬਾ ਸਾਡੇ ਕੋਈ ਸੱਪ ਹੀ ਲੜ ਜਾਵੇ। ਖੁਦ ਆਪਣੇ ਆਪ ਨੂੰ ਮਾਰ ਵੀ ਨਹੀਂ ਸੀ ਹੁੰਦਾ ਤੇ ਪਛਤਾ ਰਹੇ ਸੀ ਕਿ ਸਾਨੂੰ ਬਾਰਡਰ ਕੋਲੋਂ ਇੰਨੀ ਦੂਰ ਨਹੀਂ ਸੀ ਆਉਣਾ ਚਾਹੀਦਾ। ਫਿਰ ਮੈਂ ਆਪਣੇ ਨਾਲ ਦੇ ਵੀਰਾਂ ਨੂੰ ਕਿਹਾ ਕਿ ਪਾਣੀ ਦੀ ਤੜਫ ਵਿੱਚ ਮੌਤ ਬਹੁਤ ਭਿਆਨਕ ਆਉਣੀ ਹੈ, ਸੋ ਚਲੋ ਦੁਬਾਰਾ ਫੇਰ ਬਾਰਡਰ ਵੱਲ ਨੂੰ ਚੱਲਦੇ ਹਾਂ। ਸਾਰੇ ਮੰਨ ਗਏ। ਦੂਰ ਬਹੁਤ ਸੀ ਪਰ ਤੁਰਨਾ ਤਾਂ ਪੈਣਾ ਸੀ। ਜਦ ਸਾਰੇ ਤੁਰਨ ਲੱਗੇ ਤਾਂ ਵਿੱਚੋਂ ਸਤਨਾਮ ਵੀਰ ਗਾਇਬ ਸੀ। ਜਦ ਉਸ ਨੂੰ ਲੱਭਣ ਲੱਗੇ ਤਾਂ ਉਹ ਪਹਾੜੀ ਉੱਤੇ ਰੇਤਾ ਵਿੱਚ ਲੰਮੇ ਪਿਆ ਸੀ। ਜਿੰਦੀ ਵੀਰ ਨੇ ਜਾ ਕੇ ਕਿਹਾ, ਭਾਜੀ ਉੱਠੋ, ਆਪਾਂ ਬਾਰਡਰ ਵੱਲ ਨੂੰ ਜਾਣਾ ਵਾ। ਸਤਨਾਮ ਕਹਿੰਦਾ, ਭਾਜੀ ਮੈਂ ਨਹੀਂ ਜਾਣਾ। ਜਿੰਦੀ ਨੇ ਉਸ ਦਾ ਜਵਾਬ ਸਾਨੂੰ ਆ ਕੇ ਦੱਸਿਆ ਤਾਂ ਅਸੀਂ ਸਾਰੇ ਉਸ ਕੋਲ ਗਏ। ਮੈਂ ਕਿਹਾ, ਸਤਨਾਮ ਵੀਰ, ਪਾਣੀ ਤੋਂ ਬਗੈਰ ਸਾਡੇ ਤੋਂ ਮਰ ਵੀ ਨਹੀਂ ਹੋਣਾ, ਚੱਲ ਬਾਰਡਰ ਤੇ ਚੱਲੀਏ। ਮੈਨੂੰ ਉਸ ਦੇ ਜਵਾਬ ਵਿੱਚ ਕਹੇ ਬੋਲ ਅੱਜ ਵੀ ਯਾਦ ਨੇ। ਸਤਨਾਮ ਕਹਿੰਦਾ, ਭਾਜੀ ਜਾਂ ਤਾਂ ਤੁਸੀਂ ਮੇਰੇ ਸਿਰ ਵਿੱਚ ਪੱਥਰ ਮਾਰ ਕੇ ਮਾਰ ਦਿਓ ਜਾਂ ਫਿਰ ਪਰਮਾਤਮਾ ਮੇਰੇ ਕੋਲ ਗੱਡੀ ਲੈ ਆਵੇ, ਫਿਰ ਹੀ ਮੈਂ ਇੱਥੋਂ ਜਾ ਸਕਦਾ ਹਾਂ, ਨਹੀਂ ਤਾਂ ਮੈਂ ਨਹੀਂ ਜਾਣਾ, ਤੁਸੀਂ ਜੋ ਮਰਜ਼ੀ ਕਰ ਲਵੋ। ਅਸੀਂ ਸਾਰਿਆਂ ਨੇ ਉਸ ਦੀਆਂ ਬਹੁਤ ਮਿੰਨਤਾਂ ਕੀਤੀਆਂ ਪਰ ਉਹ ਨਾ ਮੰਨਿਆ। ਹਾਰ ਕੇ ਅਸੀਂ ਉਸ ਨੂੰ ਛੱਡ ਕੇ ਤੁਰਨ ਲੱਗੇ। ਮੈਂ ਉਸ ਨੂੰ ਅੱਧੀ ਤੋਂ ਜ਼ਿਆਦਾ ਪਾਣੀ ਦੀ ਬੋਤਲ ਫੜਾਉਂਦਿਆਂ ਕਿਹਾ ਕਿ ਵੀਰ ਤੂੰ ਆਹ ਪਾਣੀ ਰੱਖ ਲੈ। ਅਸੀਂ ਤਿੰਨ ਟਮਾਟਰ ਤੇ ਜੋ ਇੱਕ ਸੇਬ ਬਚਦਾ ਸੀ ਉਹ ਵੀ ਸਤਨਾਮ ਨੂੰ ਦੇ ਦਿੱਤਾ। ਤੁਰਨ ਲੱਗਿਆਂ ਸਾਰਿਆਂ ਸਤਨਾਮ ਵੀਰ ਦੇ ਪੈਰਾਂ ਨੂੰ ਹੱਥ ਲਾਇਆ ਤੇ ਜੱਫੀ ਪਾ ਕੇ ਗਲ ਲੱਗ ਕੇ ਰੋਏ, ਪਰ ਸਤਨਾਮ ਵੀਰ ਲੰਬਾ ਹੀ ਪਿਆ ਰਿਹਾ। ਉਸ ਦੀ ਉੱਠਣ ਦੀ ਕੋਈ ਵਾਹ ਨਹੀਂ ਸੀ। ਪਾਣੀ ਨਾ ਮਿਲਣ ਕਰਕੇ ਉਸ ਦੇ ਅੰਦਰ ਗਰਮੀ ਪੈ ਚੁੱਕੀ ਸੀ। ਤੁਰਨ ਲੱਗੇ ਅਸੀਂ ਸਤਨਾਮ ਵੀਰ ਨੂੰ ਤਸੱਲੀ ਦੇ ਰਹੇ ਸੀ ਕਿ ਵੀਰ ਤੂੰ ਇੱਥੇ ਹੀ ਰਹੀਂ, ਅਸੀਂ ਤੇਰੇ ਲਈ ਬਾਰਡਰ ਤੋਂ ਪਾਣੀ ਲੈ ਕੇ ਆਉਂਦੇ ਹਾਂ। ਅਸੀਂ ਰਾਹ ਵਿੱਚ ਕਿਤੇ ਨਹੀਂ ਰੁਕਾਂਗੇ, ਸਿੱਧਾ ਤੇਰੇ ਕੋਲ ਪਾਣੀ ਲੈ ਕੇ ਆਵਾਂਗੇ। ਉਹ ਚੁੱਪ ਹੀ ਰਿਹਾ। ਅਸੀਂ ਮਨ ਵਿੱਚ ਸੋਚ ਰਹੇ ਸੀ ਕਿ ਸਤਨਾਮ ਜੇ ਤੂੰ ਨਾ ਰਿਹਾ, ਤੈਨੂੰ ਰੋਣ ਵਾਲੇ ਤਾਂ ਅਸੀਂ ਹੈਗੇ ਆਂ, ਪਰ ਸਾਡੀ ਆਈ ਤੇ ਕੋਈ ਵੀ ਰੋਣ ਵਾਲਾ ਨਹੀਂ ਹੋਣਾ। ਧੰਨਵਾਦ।